ਆਪਾਂ ਨੂੰ ਅੱਠ ਸੌ ਨੌ ਸੌ ਕੱਲਿਆਂ ਨੂੰ, ਆਪਾਂ ਨੂੰ ਬਾਕੀਆਂ ਨੂੰ ਕਿਸੇ ਨੂੰ ਸੌ, ਕਿਸੇ ਨੂੰ ਪੰਜਾਹ।
ਹੈਂ, ਟੋਟਲ ਕਿੰਨੀ ਸੀ?
ਹਾਂਜੀ, ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਆ ਤੁਹਾਡਾ।
ਬਾਈ ਜੀ, ਐਡੀ ਗੱਲ ਤਾਂ ਤੁਸੀਂ ਮੈਨੂੰ ਦੱਸੀ ਨਹੀਂ।
ਮੈਂ ਕਿਹਾ ਮੁੰਡੇ ਨੂੰ ਦੱਸੋ।
ਤੁਹਾਡਾ ਬਹੁਤ, ਤੁਹਾਡਾ ਤਾਂ ਡਬਲ ਧੰਨਵਾਦ, ਡਬਲ ਨਾਲੋਂ ਵੀ ਵੱਧ ਧੰਨਵਾਦ।
ਬੋਲੇ ਸੋ ਨਿਹਾਲ।
ਮੇਰੇ ਮੇਰੇ ਲਿਖਿਆ ਗਿਆ ਹੁਣ ਤੁਹਾਡਾ ਪੱਕੀ ਡਾਇਰੀ, ਦਿਲ ਵਾਲੀ ਡਾਇਰੀ 'ਚ ਨਾਂ ਚੜ ਗਿਆ ਤੁਹਾਡਾ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੰਨੀ ਮਿਹਨਤ ਕੀਤੀ ਮੇਰੇ ਲਈ, ਬਹੁਤ ਮਿਹਨਤ ਕੀਤੀ ਹੈ। ਇੰਨੀ ਗਰਮੀ ਦੇ ਵਿੱਚ ਤੁਸੀਂ ਨੱਠੇ ਭੱਜੇ, ਇੰਨੀ ਧੁੱਪ 'ਚ ਪੰਤਾਲੀ ਛਿਆਲੀ ਡਿਗਰੀ ਦੇ ਵਿੱਚ ਤੁਸੀਂ ਮੋਟਰਸਾਈਕਲਾਂ ਤੇ ਘੁੰਮੇ ਹੋ ਮੇਰੇ ਲਈ, ਜਦ ਕਿ ਮੇਰਾ ਉਰੇ ਕੋਈ ਵੀ ਮਤਲਬ ਨਹੀਂ ਸੀ। ਮੈਂ ਆਇਆ, ਕੋਈ ਮੇਰੇ ਉਰੇ ਐ ਨਹੀਂ ਸੀ ਵੀ ਮੇਰੇ ਹਰੇਕ ਪਿੰਡ 'ਚ ਬੰਦੇ, ਮੇਰੇ ਤਾਂ ਕਿਸੇ ਵੀ ਪਿੰਡ 'ਚ ਬੰਦੇ ਨਹੀਂ ਸੀ, ਕੋਈ ਇਕਾਈ ਨਹੀਂ ਸੀ। ਸਾਧ ਸੰਗਤ ਜੀ, ਤੁਸੀਂ ਮੈਨੂੰ ਮੁੱਖ ਮੰਤਰੀ ਤੇ ਨੌ ਐਮ ਐਲ ਏਆਂ ਦੇ ਖਿਲਾਫ ਜਿਤਾਤਾ ਆਜ਼ਾਦ ਨੂੰ। ਆਜ਼ਾਦ ਵੀ ਉਹ ਜਿਹਦਾ ਕੱਖ ਵੀ ਨਹੀਂ ਸੀ ਹਲਕੇ 'ਚ। ਤੁਸੀਂ ਇਹ ਤੁਹਾਨੂੰ ਨਹੀਂ ਪਤਾ ਸਾਧ ਸੰਗਤ ਜੀ, ਫਰੀਦਕੋਟ ਹਲਕੇ ਵਾਲੇ ਨਹੀਂ ਇਹ ਗੱਲ ਮਹਿਸੂਸ ਕਰਦੇ, ਤੁਹਾਡੇ ਆਪਣੇ ਫਰੀਦਕੋਟ ਦਾ ਨਾਂ ਹੁਣ ਦੁਨੀਆ 'ਚ ਚੱਲਦਾ ਹੈ।
ਬੋਲੇ ਸੋ ਨਿਹਾਲ।
ਬਈ ਸ਼ਹੀਦ ਦੇ ਪਰਿਵਾਰ ਦੀ, ਸ਼ਹੀਦ ਦੇ ਪੁੱਤ ਨੂੰ ਫਰੀਦਕੋਟ ਵਾਲਿਆਂ ਨੇ ਜਿਤਾਇਆ। ਦੁਨੀਆ ਦੇ ਜਿਹੜੇ ਉਹ ਅਖਬਾਰ ਜਿਨ੍ਹਾਂ 'ਚ ਇੰਟਰਨੈਸ਼ਨਲ ਖਬਰਾਂ ਚੱਲਦੀਆਂ, ਇਹ ਆਪਣੇ ਫਰੀਦਕੋਟ ਦਾ ਨਾਂ ਹੁਣ ਉਹਨਾਂ 'ਚ ਆਉਂਦਾ ਹੈ। ਬਈ ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਨੂੰ ਚਾਲੀ ਸਾਲ ਬਾਅਦ ਵੀ ਫਰੀਦਕੋਟ ਹਲਕੇ ਵਾਲਿਆਂ ਨੇ ਜਿਤਾਤਾ। ਤੁਸੀਂ ਆਪਾਂ ਨਹੀਂ ਇਹ ਗੱਲ ਮਹਿਸੂਸ ਕਰਦੇ, ਬਾਹਰਲੇ ਮੁਲਕਾਂ 'ਚ ਜਾ ਕੇ ਦੇਖੋ, ਬਾਹਰਲੇ ਅਖਬਾਰਾਂ 'ਚ ਦੇਖੋ ਕਿਵੇਂ ਆਪਣੇ ਫਰੀਦਕੋਟ ਦਾ ਨਾਂ ਉੱਚਾ ਹੋ ਗਿਆ। ਜਿਹੜੇ ਸਿੱਖੀ ਸੋਚ ਵਾਲੇ ਬੰਦੇ ਆ ਨਾ, ਸਿੱਖੀ ਦੀ ਕਦਰ ਕਰਦੇ ਆ, ਉਹਨਾਂ ਦੇ ਮਨਾਂ 'ਚ ਦੇਖੋ ਕਿੰਨਾ ਸਤਿਕਾਰ ਵਧਿਆ ਹੈ ਆਪਣਾ। ਬਹੁਤ ਦੁਨੀਆ ਸਤਿਕਾਰ ਕਰ ਰਹੀ ਹੈ ਫਰੀਦਕੋਟ ਦਾ, ਬਹੁਤ ਸਤਿਕਾਰ ਕਰਦੀ ਹੈ। ਇੰਨਾ ਅਖਬਾਰਾਂ ਦੇ ਵਿੱਚ ਬਾਹਰਾਂ 'ਚ ਚੱਲਦਾ, ਬਾਹਰ ਚੱਲਦਾ ਵੀ ਜੀ ਹਾਂ, ਫਰੀਦਕੋਟ ਵਾਲਿਆਂ ਨੇ ਜਿਤਾਤਾ ਚਾਲੀ ਸਾਲ ਬਾਅਦ। ਬਹੁਤ ਮਾਣ ਇੱਜ਼ਤ ਵੱਧ ਰਿਹਾ ਆਪਣੇ ਹਲਕੇ ਦਾ। ਬਾਕੀ ਮੈਂ ਵੀ ਸਾਧ ਸੰਗਤ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਬਾਕੀ ਸਾਧ ਸੰਗਤ, ਮੈਨੂੰ ਪਤਾ ਲੱਗਿਆ ਕਿ ਜਿਹੜੇ ਪਹਿਲਾਂ ਪਾਰਟੀਆਂ ਵਾਲੇ ਤੰਗ ਕਰਦੇ ਆ ਜੀ, ਇਹ ਸਾਨੂੰ ਛੱਡ ਗਿਆ, ਕੋਈ ਨਾ ਕੋਈ ਬਹਾਨੇ ਲਾ ਕੇ ਧਮਕੀ ਆਉਂਦੇ ਆ। ਸਾਧ ਸੰਗਤ, ਬਿਲਕੁਲ ਨਹੀਂ ਕਿਸੇ ਤੋਂ ਡਰਨੇ ਦੀ ਲੋੜ, ਮੈਂ ਤੁਹਾਡੇ ਨਾਲ ਹੈ, ਜਮਾਂ ਨਹੀਂ ਡਰਨਾ ਕਿਸੇ ਤੋਂ, ਪਰ ਆਪਾਂ ਪਹਿਲ ਵੀ ਨਹੀਂ ਕਰਨੀ, ਆਪਾਂ ਕਿਸੇ ਨੂੰ ਨਹੀਂ ਤੰਗ ਕਰਨਾ।
ਹੁਣ ਸਾਧ ਸੰਗਤ, ਜੇ ਉਹੀ ਗੱਲ ਹੋ ਜਾਵੇ, ਜੇ ਮੈਂ ਹੀ ਕਹਿਣ ਲੱਗ ਜਾਵਾਂ, ਮੈਂ ਉਹਨਾਂ ਨੂੰ ਤੰਗ ਕਰਾਂ, ਤੁਸੀਂ ਮੇਰਾ ਸਾਥ ਨਹੀਂ ਦਿੱਤਾ, ਆਹ ਤਾਂ ਕੋਈ ਗੱਲ ਨਾ ਨਾ ਹੋਈ। ਸਾਧ ਸੰਗਤ, ਉਹ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਜਿੱਥੇ ਮਰਜ਼ੀ ਜਾਓ, ਉਹਨਾਂ ਦੀ ਮਰਜ਼ੀ ਹੈ, ਉਹ ਜਿੱਥੇ ਮਰਜ਼ੀ ਖੜਨ। ਤੁਸੀਂ ਮੇਰੇ ਨਾਲ ਆ ਗਏ ਤਾਂ ਐਵੇਂ ਥੋੜ੍ਹੀ ਆ ਵੀ ਹੁਣ ਤੁਹਾਨੂੰ ਕੋਈ ਧਮਕਾ ਦਊਗਾ। ਮੈਂ ਹਾਰ ਜਾਂਦਾ ਗੱਲ ਹੋਰ ਸੀ, ਹੁਣ ਨਹੀਂ, ਹੁਣ ਨਹੀਂ ਆਪਾਂ ਨੂੰ ਕੋਈ ਕੁਝ ਕਹਿ ਸਕਦਾ। ਨਾਲ ਖੜਾ ਰਾਤ ਨੂੰ ਗਿਆਰਾਂ ਬਾਰਾਂ ਇੱਕ ਦੋ ਵਜੇ ਕਦੇ ਵੀ ਜੇ ਕੋਈ ਗੱਲ ਹੁੰਦੀ ਹੈ, ਐਮਰਜੈਂਸੀ ਪੈਂਦੀ ਹੈ, ਤਾਂ ਮੈਂ ਨਾਲ ਖੜਾ ਤੁਹਾਡੇ ਆਊਂਗਾ। ਬਾਕੀ ਸਾਧ ਸੰਗਤ ਜੀ, ਆਪਾਂ ਆਪ ਕਿਸੇ ਨੂੰ ਦਬਕਾਉਣਾ ਵੀ ਨਹੀਂ ਹੈ, ਡਰਾਉਣਾ ਵੀ ਨਹੀਂ ਹੈ। ਪਹਿਲ ਆਪਾਂ ਕਰਨੀ ਨਹੀਂ ਤੇ ਦੂਜ ਛੱਡਣੀ ਕੋਈ ਨਹੀਂ।
ਬੋਲੇ ਸੋ ਨਿਹਾਲ।
ਮੈਂ ਆਪ ਸਭ ਦਾ ਫੇਰ ਕਹਿੰਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਮੈਨੂੰ ਇੰਨਾ ਮਾਣ, ਇੱਜ਼ਤ, ਪਿਆਰ, ਸਤਿਕਾਰ ਦਿੱਤਾ।
ਕੀ ਫਤਿਹ। ਮੈਂ ਬਾਈ ਸਰਬਜੀਤ ਸਿੰਘ ਜੀ ਨੂੰ ਇਹ ਵਿਸ਼ੇਸ਼ ਤੌਰ ਤੇ ਧਿਆਨ ਦਿਵਾਉਣਾ ਚਾਹੁੰਦਾ। ਬੋਲੇ ਸੋ ਨਿਹਾਲ। ਜਿਵੇਂ ਫਰੀਦਕੋਟ ਹਲਕਾ ਦੁਨੀਆ ਦੀ ਨਜ਼ਰ ਤੁਸੀਂ ਕਿਹਾ ਕਿ ਅੱਜ ਚੁਣਿਆ ਗਿਆ, ਉਵੇਂ ਆਹ ਨਗਰ ਸਰਬਜੀਤ ਸਿੰਘ ਜੀ ਇੱਕ ਸਾਰੀ ਫਰੀਦਕੋਟ ਹਲਕੇ ਦੇ ਵਿੱਚੋਂ ਆਹ ਗੁਰੂਸਰ ਨਗਰ ਇੱਕ ਉਹ ਨਗਰ ਹੈ ਜਿਹਦੇ ਵਿੱਚੋਂ ਸੱਤਰ ਤੋਂ ਅੱਸੀ ਪਰਸੈਂਟ ਵੋਟ ਆਪਾਂ ਨੂੰ ਕੌਮ ਨੂੰ ਪਈ ਹੈ। ਮੈਂ
ਕਿੰਨੇ ਪਈ ਹੈ?
ਅੱਠ ਸੌ ਕੱਲਿਆਂ ਨੂੰ ਆਪਾਂ ਨੂੰ, ਅੱਠ ਸੌ ਨੌ ਸੌ ਕੱਲਿਆਂ ਨੂੰ ਆਪਾਂ ਨੂੰ, ਬਾਕੀਆਂ ਨੂੰ ਕਿਸੇ ਨੂੰ ਸੌ, ਕਿਸੇ ਨੂੰ ਪੰਜਾਹ।
ਹੈਂ, ਟੋਟਲ ਕਿੰਨੀ ਸੀ?
ਹਾਂਜੀ, ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਆ ਤੁਹਾਡਾ।
ਬਾਈ ਜੀ, ਐਡੀ ਗੱਲ ਤਾਂ ਤੁਸੀਂ ਮੈਨੂੰ ਦੱਸੀ ਨਹੀਂ।
ਮੈਂ ਕਿਹਾ ਮੁੰਡੇ ਨੂੰ ਦੱਸੋ।
ਤੁਹਾਡਾ ਬਹੁਤ, ਤੁਹਾਡਾ ਤਾਂ ਡਬਲ ਧੰਨਵਾਦ, ਡਬਲ ਨਾਲੋਂ ਵੀ ਵੱਧ ਧੰਨਵਾਦ।
ਬੋਲੇ ਸੋ ਨਿਹਾਲ।
ਮੇਰੇ ਮੇਰੇ ਲਿਖਿਆ ਗਿਆ ਹੁਣ ਤੁਹਾਡਾ ਪੱਕੀ ਡਾਇਰੀ, ਦਿਲ ਵਾਲੀ ਡਾਇਰੀ ਚ ਨਾਂ ਚੜ ਗਿਆ ਤੁਹਾਡਾ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ੀ ਹੁੰਦੀ ਆ ਸਾਧ ਸੰਗਤ ਜੀ ਜਦ ਕੋਈ ਖੜਦਾ ਹੈ ਨਾ ਨਾਲ, ਤੇ ਮੈਂ ਵੀ ਵਿਸ਼ਵਾਸ ਦਵਾਉਣਾ ਕਿ ਖੜਾ ਹੈ। ਦੇਖੋ ਹਾਲੇ ਮੈਂ ਸਹੁੰ ਨਹੀਂ ਚੱਕੀ, ਮੇਰੀ ਬਹੁਤ ਵੱਡੀ ਜਿੱਤ ਹੋਈ ਹੈ ਸਰਕਾਰ ਦੇ ਖਿਲਾਫ। ਮੈਂ ਕਿਹਾ ਵੀ ਹਲੇ ਸਹੁੰ ਕਹਿੰਦੇ ਅਠਾਰਾਂ ਨੂੰ ਚੁਕਾਉਣੀ ਹੈ, ਉੱਨੀ ਨੂੰ। ਮੈਂ ਕਿਹਾ ਨਹੀਂ, ਆਪਾਂ ਧੰਨਵਾਦੀ ਦੌਰੇ ਕਰਦੇ ਹਾਂ, ਕੁਛ ਤਾਂ ਪਿੰਡ ਕੱਢਾਂਗੇ ਹੀ ਨਾ। ਨਾਲੇ ਜਿਹੜੇ ਬੰਦਿਆਂ ਨੇ ਮੇਰਾ ਸਾਥ ਦਿੱਤਾ ਹੈ, ਇਹ ਕਹਿਣ ਜੋਗੇ ਤਾਂ ਹੋਣਗੇ ਵਿਰੋਧੀਆਂ ਨੂੰ, ਤੁਸੀਂ ਤਾਂ ਕਹਿੰਦੇ ਸੀ ਉਹਨੇ ਦਿਖਣਾ ਹੀ ਨਹੀਂ, ਉਹ ਤਾਂ ਆ ਗਿਆ। ਉਹਨੇ ਤਾਂ ਹਲੇ ਸਹੁੰ ਵੀ ਨਹੀਂ ਚੱਕੀ, ਉਹ ਤਾਂ ਪਹਿਲਾਂ ਹੀ ਆ ਗਿਆ। ਆਪਾਂ ਤੁਹਾਡਾ ਸਿਰ ਉੱਚਾ ਹੀ ਰੱਖਣਾ ਹੈ।
ਤਾਂ ਸਾਧ ਸੰਗਤ, ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਤਾਂ ਬਹੁਤ ਰਿਕਾਰਡ ਤੋੜੀ ਵੋਟ ਪਾਤੀ।
ਤੁਹਾਡੀ ਕੁਰਬਾਨੀ ਵੀ ਬਹੁਤ ਵੱਡੀ ਹੈ ਜੀ, ਕੋਈ ਉਹ ਨਹੀਂ ਗਾ, ਅਸੀਂ ਤੁਹਾਡਾ ਰਿਣੀ ਆ ਅਸੀਂ ਤੁਹਾਡਾ ਕੁਰਬਾਨੀ ਦਾ।
ਬਹੁਤ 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 ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਹਾਂ,
ਕਦੇ ਆਪਣੇ ਪਿੰਡ ਨੂੰ ਦੇਖੋ ਮੇਰੇ
ਤੁਸੀਂ ਬੱਚੇ ਬਹੁਤ ਵੱਡੇ ਬੱਬਰ ਸ਼ੇਰ ਦੇ ਆ ਜੀ।
ਹਾਂ,
ਹਾਂ, ਤੁ ਤੁਹਾਡੇ ਪਿੰਡ 'ਚ ਕਦੇ ਵੀ ਕੋਈ ਗ੍ਰਾਂਟ ਦੀ ਲੋੜ ਹੋਈ, ਕਿਸੇ ਚੀਜ਼ ਦੀ ਲੋੜ ਹੋਈ, ਆਪਾਂ ਵੀ ਰਿਕਾਰਡ ਤੋੜ ਹੀ ਦੇਵਾਂਗੇ।
ਬੋਲੇ ਸੋਨਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੀ।
Subscribe to One India channel and never miss an update.